ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹਾਂ ਤੇ ਤਾਂ ਜ਼ਿੰਦਗੀ ਸ਼੍ਰੋਮਣੀ ਅਕਾਲੀ ਦਲ ਦਾ ਵਫਾਦਾਰ ਰਵਾਂਗਾ।
ਕਾਂਗਰਸ ਪਾਰਟੀ ਛਾਲ ਮਾਰ ਕੇ ਭਾਜਪਾ ਦੇ ਵਿੱਚ ਤੇ ਉਹ ਉਹਨਾਂ ਨੂੰ ਛੱਡ ਕੇ ਸ਼੍ਰੋਮਣੀ ਕ- ਅਕਾਲੀ ਦਲ ਤੇ ਉਹ ਬਹੁਜਨ ਸਮਾਜ ਪਾਰਟੀ ਤੋਂ ਜਾਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਗੰਗਾ ਗਏ ਤੇ ਗੰਗਾ ਰਾਮ, ਜਮਨਾ ਗਏ ਤੇ ਜਮਨਾ ਰਾਮ। ਜੀ ਜੀ
ਉਹਨੂੰ ਗਲਤਫਹਿਮੀ ਹੁੰਦੀ ਹੈ ਕਿ ਸਾਰਾ ਹਲਕਾ ਮੇਰੇ ਨਾਲ ਹੈ।
ਜੀ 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 ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਅੱਜ ਅਸੀਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਦੀ ਭਰਤੀ ਨੂੰ ਲੈ ਕੇ। ਹਲਕਾ ਭੋਆ ਦੇ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਨਾਲ ਮੌਜੂਦ ਨੇ। ਮੈਂਬਰਸ਼ਿਪ ਦੀ ਭਰਤੀ ਨੂੰ ਲੈ ਕੇ ਅੱਜ ਉਹਨਾਂ ਦੀ ਨਿਰਲੇਪ ਟੀਵੀ ਦੀ ਜੋ ਟੀਮ ਹੈ, ਉਹਦੀ ਇੱਕ ਵਿਸ਼ੇਸ਼ ਮੁਲਾਕਾਤ ਲਈ ਉਹਨਾਂ ਨੂੰ ਬੁਲਾਇਆ ਗਿਆ। ਸੋ ਉਹਨਾਂ ਨਾਲ ਮੈਂਬਰਸ਼ਿਪ ਦੀ ਵੀ ਗੱਲ ਕਰਾਂਗੇ। ਸੋ ਤੁਹਾਨੂੰ ਦੱਸ ਦਈਏ ਕਿ ਰਵੀ ਮੋਹਨ ਜੀ ਰਵੀ ਮੋਹਨ ਜੀ ਦਾ ਜੋ ਸਿਆਸੀ ਅ, ਸਫ਼ਰ ਹੈ, ਜਿੱਥੋਂ ਤੱਕ ਸਾਡੀ ਜਾਣਕਾਰੀ ਹੈ ਕਿ ਜਿਵੇਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ, ਪਾਰਟੀ ਦੇ ਵਿਸਤਾਰ ਵਾਸਤੇ ਇਹਨਾਂ ਦੀ ਜਿਹੜੀ ਸਰਗਰਮ ਭੂਮਿਕਾ ਜਿਹੜੀ ਆ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਜਿਹੜੀ ਨਜ਼ਰ ਆਉਂਦੀ ਰਹੀ ਹੈ। ਸੋ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਕਿ ਹਲਕਾ ਭੋਆ ਦੇ ਵਿੱਚ, ਹਲਕਾ ਭੋਆ ਤੇ ਇਹਨਾਂ ਨੇ ਰਿਸਪੌਂਸਿਬਿਲਟੀ, ਇਹਨਾਂ ਨੇ ਜ਼ਿੰਮੇਵਾਰੀ ਜਿਹੜੀ ਆ ਪਾਰਟੀ ਦੀਆਂ ਸੇਵਾਵਾਂ ਕਿਵੇਂ ਸ਼ੁਰੂ ਕੀਤੀਆਂ, ਉਹ ਉਹਨਾਂ ਤੋਂ ਜਾਣ ਲੈਂਦੇ ਆ। ਸਭ ਤੋਂ ਪਹਿਲਾਂ ਅ, ਰਵੀ ਮੋਹਨ ਜੀ, ਅ, ਤੁਹਾਡਾ ਨਿਰਲੇਪ ਟੀਵੀ ਤੇ ਹਾਰਦਿਕ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ। ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਆਪਣੇ ਸ਼੍ਰੋਮਣੀ ਅਕਾਲੀ ਦਲ ਹਲਕਾ ਭੋਆ ਦੇ ਅਤੇ ਸਮੂਹ ਪੰਜਾਬੀ ਵੀਰਾਂ ਨੂੰ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅ, ਮਨ ਦੇ ਵਿੱਚ ਇੱਕ ਅ, ਸਵਾਲ ਮੇਰੇ ਉੱਠਿਆ ਸੀ ਕਿ ਜਿਵੇਂ ਅ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਤੁਹਾਨੂੰ ਭੋਆ ਹਲਕਾ ਦੀ, ਤੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਤੁਹਾਡਾ ਜਿਹੜਾ ਸਿਆਸੀ ਸਫ਼ਰ ਰਿਹਾ, ਪੂਰੀ ਸਰਗਰਮੀ ਤੁਹਾਡੀ ਪਿੰਡ ਪੱਧਰ ਤੱਕ ਜਿਹੜੀਆਂ ਮੀਟਿੰਗਾਂ ਦੀਆਂ ਧੂੜਾਂ ਤੁਸੀਂ ਪੁੱਟੀਆਂ ਹੁੰਦੀਆਂ ਸੀ, ਉਹ ਵਿਧਾਨ ਸਭਾ ਹਲਕਾ ਦੀਨਾਨਗਰ 'ਚ ਤੁਹਾਡੀਆਂ ਜ਼ਿਆਦਾ ਸੇਵਾਵਾਂ ਰਹੀਆਂ, ਤੇ ਫਿਰ ਤੁਸੀਂ ਭੋਆ ਹਲਕਾ ਜਿਹੜਾ ਹਲਕਾ ਕਿਵੇਂ ਚੇਂਜ ਕਰ ਲਿਆ?
ਗੁਰਾਇਆ ਜੀ, ਜਦੋਂ ਮੈਂ ਆਪਣਾ ਸਿਆਸੀ ਜੀਵਨ ਸ਼ੁਰੂ ਕੀਤਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਹਲਕਾ ਦੀਨਾਨਗਰ ਦੇ ਵਿੱਚ, ਤੁਸੀਂ ਵੀ ਮੇਰੇ ਸਾਥੀ ਰਹੇ ਜੇ।
ਜੀ ਜੀ ਜੀ
ਉਸ ਸਮੇਂ ਤੁਸੀਂ ਅਜੀਤ ਦੇ ਬੜੇ ਮੰਨੇ ਹੋਏ ਪੱਤਰਕਾਰ ਸੀ।
ਸੇਵਾਵਾਂ ਜਾਰੀ ਸੀ ਸਾਡੀਆਂ।
ਸੇਵਾਵਾਂ ਤੁਹਾਡੀਆਂ ਬਹੁਤ ਜਾਰੀ ਸੀ, ਸਾਰਿਆਂ ਨਾਲ ਲੱਗ ਕੇ ਜਨਤਾ ਦੀ ਸੇਵਾ ਕੀਤੀ।
ਜੀ।
ਮਨ ਸੀ ਕਿ ਇਸ ਵਾਰ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਹ ਝੰਡਾ ਪ੍ਰਚੰਡ ਕਰਨਾ ਹੈ, ਲੇਕਿਨ ਪਾਰਟੀ ਦੀਆਂ ਜਿਹੜੀਆਂ ਉੱਤੇ ਸਮਝੌਤੇ ਜਿਹੜੇ ਹੋ ਜਾਂਦੇ ਨੇ, ਸਾਡੇ ਉਸ ਸਮੇਂ ਦੇ ਪ੍ਰਧਾਨ ਸਾਹਿਬ ਨੇ ਬਸਪਾ ਦੇ ਨਾਲ ਸਮਝੌਤਾ ਕੀਤਾ, ਭੈਣ ਮਾਇਆਵਤੀ ਦੇ ਨਾਲ ਹੱਥ ਮਿਲਾਇਆ ਤੇ ਦੀਨਾਨਗਰ ਦੀ ਜਿਹੜੀ ਸੀਟ ਹੈ ਤੇ ਭੋਆ ਹਲਕੇ ਦੀ ਦੋਵੇਂ ਸੀਟਾਂ ਇਹ ਬਸਪਾ ਦੇ ਖਾਤੇ 'ਚ ਚਲ ਗਈਆਂ।
ਜੀ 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 ਜੀ।
ਪਾਰਟੀ ਦਾ ਸੱਚਾ ਸਿਪਾਹੀ ਹੁੰਦਿਆਂ ਹੋਇਆਂ ਮੈਂ ਖੁਦ ਤੁਹਾਡੀ ਅਖਬਾਰ ਦੇ ਵਿੱਚ ਜਾਰੀ ਕੀਤਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹਾਂ ਤੇ ਤਾਂ ਜ਼ਿੰਦਗੀ ਸ਼੍ਰੋਮਣੀ ਅਕਾਲੀ ਦਲ ਦਾ ਵਫਾਦਾਰ ਰਵਾਂਗਾ, ਲੇਕਿਨ ਮੈਂ ਪਾਰਟੀ ਬਦਲ ਕੇ ਦੂਜੀ ਪਾਰਟੀ 'ਚ ਜਾ ਕੇ ਜਾਂ ਨਿਸ਼ਾਨ ਬਦਲ ਕੇ ਇਲੈਕਸ਼ਨ ਨਹੀਂ ਲੜਾਂਗਾ।
ਜੀ। ਜੀ ਜੀ।
ਪਾਰਟੀ ਜਿਹਨੂੰ ਵੀ ਟਿਕਟ ਦੇਵੇਗੀ ਉਹਦਾ ਮੈਂ ਡਟ ਕੇ ਸਾਥ ਦਿਆਂਗਾ। ਇਸ ਲਈ ਪਾਰਟੀ ਨੇ ਮੇਰੇ ਅਜ਼ੀਜ਼ ਕਮਲਜੀਤ ਚਾਵਲਾ ਨੂੰ ਟਿਕਟ ਦਿੱਤੀ ਤੇ ਮੈਂ ਉਹਦਾ ਦਿਨ ਰਾਤ ਉਹਦੇ ਨਾਲ ਰਹਿ ਕੇ ਜਿਹੜਾ ਹੈ ਉਹ ਪਾਰਟੀ ਨੂੰ ਮਜ਼ਬੂਤ ਕਰਨ ਲਈ ਕੀਤਾ, ਚਾਹੇ ਟਿਕਟ ਬਸਪਾ ਦੀ ਹੋਣ ਕਾਰਨ ਲੋਕਾਂ ਦਾ ਉਤਸ਼ਾਹ ਦੀਨਾਨਗਰ 'ਚੋਂ ਘੱਟ ਗਿਆ।
ਠੀਕ ਹੈ ਜੀ। ਸੋ ਅਗਲਾ ਸਵਾਲ ਇਹ ਹੈ ਕਿ ਜਿਵੇਂ ਤੁਸੀਂ ਸਟੈਂਡ ਦੀ ਗੱਲ ਕੀਤੀ ਹੈ, ਸਪਸ਼ਟ ਸਟੈਂਡ ਦੀ, ਤੇ ਦ੍ਰਿੜ ਆਪਣਾ ਜਿਹੜਾ ਤੁਹਾਡਾ ਹੈਗਾ ਇਰਾਦਾ ਵਾ ਉਹ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ, ਤੁਹਾਡੀ ਗੱਲਬਾਤ ਤੋਂ ਬਿਲਕੁਲ ਜ਼ਾਹਿਰ ਹੈ, ਸਪਸ਼ਟ ਆ ਕਿ ਤੁਸੀਂ ਇੱਕ ਵਫਾਦਾਰ ਤੇ ਸੱਚੇ ਸਿਪਾਹੀ ਹੋ ਸ਼੍ਰੋਮਣੀ ਅਕਾਲੀ ਦਲ ਦੇ। ਸ਼੍ਰੋਮਣੀ ਅਕਾਲੀ ਦਲ ਦਾ ਬਹੁਜਨ ਸਮਾਜ ਪਾਰਟੀ ਦੇ ਨਾਲ ਸਮਝੌਤਾ ਹੋ ਜਾਂਦਾ ਜਾਂ ਆਉਣ ਵਾਲੇ ਸਮੇਂ 'ਚ ਜਾਂ ਪਿੱਛੇ ਸਮਝੌਤੇ ਹੁੰਦੇ ਰਹੇ ਜਾਂ ਫਿਊਚਰ ਦੇ ਵਿੱਚ ਹੋ ਜਾਂਦਾ, ਤੁਹਾਡੇ ਕਹਿਣ ਦਾ ਭਾਵ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਿੰਬਲ 'ਤੇ ਹੀ ਤੁਹਾਡੇ ਵੱਲੋਂ ਜਿਹੜਾ ਵਾ ਇਹ ਸੇਵਾਵਾਂ ਨਿਭਾਈਆਂ ਜਾਣੀਆਂ ਨੇ। ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਕੁਝ ਹਲਕਾ ਇੰਚਾਰਜ ਜਾਂ ਲੀਡਰ ਅਜਿਹੇ ਵੀ ਹੁੰਦੇ ਨੇ ਕਿ ਜੇਕਰ ਕਾਂਗਰਸ ਪਾਰਟੀ 'ਚ ਜਿਨ੍ਹਾਂ ਨੇ ਲੰਬਾ ਸਮਾਂ ਕੰਮ ਕੀਤਾ ਹੋਵੇ ਤੇ ਜੇ ਉੱਧਰੋਂ ਟਿਕਟ ਦੀ ਆਸ ਉਮੀਦ ਨਾ ਹੋਵੇ ਤੇ ਉਹ ਛਾਲ ਮਾਰ ਕੇ ਭਾਜਪਾ ਦੇ ਵਿੱਚ ਚਲੇ ਜਾਂਦੇ ਨੇ, ਤੇ ਭਾਜਪਾ ਤੋਂ ਜੇ ਕੋਈ ਟਿਕਟ ਦੀ ਹਾਂ ਪੱਖੀ ਹੰਗਾਰਾ ਨਾ ਮਿਲਦਾ ਨਜ਼ਰ ਆਵੇ ਤੇ ਉਹ ਉਹਨਾਂ ਨੂੰ ਛੱਡ ਕੇ ਸ਼੍ਰੋਮਣੀ ਕ- ਅਕਾਲੀ ਦਲ ਦੇ ਵਿੱਚ ਆ ਜਾਂਦੇ ਨੇ। ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਵਾਲੇ ਪਾਸੇ ਵੀ ਵੇਖਿਆ ਕਿ ਇੱਧਰ ਵੀ ਕੋਈ ਦਾਲ ਨਹੀਂ ਗਲ ਰਹੀ, ਤੇ ਉਹ ਬਹੁਜਨ ਸਮਾਜ ਪਾਰਟੀ ਤੋਂ ਜਾਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਤੇ ਅਜਿਹੇ ਜਿਹੜੇ ਦਲ ਬਦਲੂ ਆਗੂ ਹੁੰਦੇ ਨੇ, ਜਿਵੇਂ ਇਹਨਾਂ 'ਤੇ ਕਈ ਤਰ੍ਹਾਂ ਦੀਆਂ ਉਦਾਹਰਨਾਂ ਵੀ ਢੁੱਕਦੀਆਂ ਨੇ, ਹਲਕੇ ਦੇ ਵਿੱਚ ਚਰਚਾਵਾਂ ਵੀ ਜਾਰੀ ਰਹਿੰਦੀਆਂ ਨੇ। ਕਈ ਲੋਕਾਂ ਦੇ ਮੂੰਹੋਂ ਤੋਂ ਜਦੋਂ ਇਹ ਦਲ ਬਦਲਦੇ ਨੇ, ਡੱਡੂ ਛੜੱਪੇ ਮਾਰਦੇ ਨੇ, ਆਪਾਂ ਇਹਨਾਂ ਨੂੰ ਡੱਡੂ ਸਿਆਸੀ ਡ- ਡੱਡੂ ਛੜੱਪੇ ਕਹਿ ਸਕਦੇ ਹਾਂ। ਤੇ ਲੋਕਾਂ ਦੇ ਮੂੰਹੋਂ ਜਿਹੜੀ ਆ ਇਹ ਵੀ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਇਹ ਲੀਡਰ ਜਿਹੜੇ ਨੇ ਹਾੜੀ ਸੌਣੀ ਜਿਹੜੇ ਪਾਰਟੀ ਬਦਲ ਜਾਂਦੇ ਨੇ, ਜਾਂ ਕਹਿੰਦੇ ਕਹਿ ਦਿੰਦੇ ਨੇ ਕਿ ਗੰਗਾ ਗਏ ਤੇ ਗੰਗਾ ਰਾਮ, ਜਮਨਾ ਗਏ ਤੇ ਜਮਨਾ ਰਾਮ, ਜਾਂ ਗਿਰਗਟ ਵਾਂਗੂ ਜਿਹੜੇ ਰੰਗ ਬਦਲਦੇ ਨੇ। ਤੇ ਸੋ ਇਹਨਾਂ ਦੀਆਂ ਇਹੋ ਜਿਹੀਆਂ ਚਰਚਾਵਾਂ ਨੂੰ ਲੈ ਕੇ ਜਾਂ ਦਲ ਬਦਲ ਨੂੰ ਲੈ ਕੇ ਜਿਹੜੇ ਵਰਕਰ ਨੇ, ਜਿਹੜੇ ਵੋਟਰ ਸਪੋਰਟਰ ਨੇ ਪਾਰਟੀ ਦੇ ਪੱਕੇ, ਉਹ ਕਿਤੇ ਨਾ ਕਿਤੇ ਰਵੀ ਮੋਹਨ ਜੀ ਨਿਰਾਸ਼ਾ ਵੱਲ ਧੱਕੇ ਜਾਂਦੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਹਰ ਜਿਹੜਾ ਬੰਦਾ ਇੱਕ ਆਗੂ ਹੁੰਦਾ ਹਲਕੇ ਦੇ ਵਿੱਚ, ਗਲਤੀ ਕਰਨ ਨਾਲੋਂ ਗਲਤਫਹਿਮੀ ਪਾਲਣਾ ਜਿਹੜਾ ਨਾ ਉਹ ਵੱਡਾ ਗੁਨਾਹ ਹੈ। ਉਹਨੂੰ ਗਲਤਫਹਿਮੀ ਹੁੰਦੀ ਹੈ ਕਿ ਸਾਰਾ ਹਲਕਾ ਮੇਰੇ ਨਾਲ ਹੈ, ਲੇਕਿਨ ਜਿਹੜੇ ਵਫਾਦਾਰ ਸਿਪਾਹੀ ਪਾਰਟੀਆਂ ਦੇ ਹੁੰਦੇ ਨੇ, ਉਹ ਵਰਕਰ ਪਾਰਟੀਆਂ ਦੇ ਹੁੰਦੇ, ਨਾ ਕਿ ਕਿਸੇ ਨਿੱਜੀ ਬੰਦੇ ਦੇ ਹੁੰਦੇ ਹੈ।
ਜੀ ਜੀ ਜੀ। ਜੀ ਜੀ ਜੀ। ਜੀ ਜੀ ਜੀ।
ਕੋਈ ਚੰਦ ਮੁੱਠੀ ਭਰ ਬੰਦੇ ਲੈ ਕੇ ਜੇ ਕੋਈ ਇੱਧਰ ਉੱਧਰ ਜਾਂਦਾ, ਉਸ ਨਾਲ ਪਾਰਟੀਆਂ ਨੂੰ ਕੋਈ ਫਰਕ ਨਹੀਂ ਪੈਂਦਾ।
ਹਾਂਜੀ। ਜੀ ਜੀ ਜੀ।
ਬਾਕੀ ਇੱਕ ਗੱਲ ਹੈ ਜਿਹੜੀ ਤੁਸੀਂ ਮੇਰੀ ਗੱਲ ਕਹੀ ਹੈ, ਦੇਖੋ, ਮੈਂ ਸਮਝੌਤੇ 'ਚ ਵੀ ਟਿਕਟ ਛੱਡੀ।
ਜੀ ਜੀ ਜੀ। ਜੀ ਜੀ ਜੀ।
ਉਹ ਕਿਉਂ ਛੱਡੀ? ਕਿਉਂਕਿ ਸਾਡੀ ਪਾਰਟੀ ਦਾ ਨਾਅਰਾ ਹੈ ਰਾਜ ਨਹੀਂ ਸੇਵਾ।
ਜੀ ਜੀ।
ਮੈਂ ਤਾਂ ਸੇਵਾਦਾਰ ਹਾਂ।
ਜੀ ਜੀ।
ਅੱਗੇ ਵੀ ਜੇ ਪਾਰਟੀ ਜੋ ਮੈਨੂੰ ਹੁਕਮ ਲਾਏਗੀ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਪਾਰਟੀ ਦਾ ਉੱਥੇ ਭੋਏ ਦੇ ਵਿੱਚ ਪੱਕਾ ਦਾਅਵੇਦਾਰ ਹਾਂ।
ਜੀ।
ਪਾਰਟੀ ਜੋ ਮੈਨੂੰ ਹੁਕਮ ਲਾਏਗੀ ਦੋ ਹਜ਼ਾਰ ਸਤਾਈ ਦੇ ਵਿੱਚ, ਜੋ ਮੈਨੂੰ ਸਾਡੇ ਸਰਪ੍ਰਸਤ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸਾਹਿਬ ਭੁੰਦੜ ਸਾਹਿਬ, ਜੋ ਵੀ ਮੈਨੂੰ ਸੇਵਾ ਲਾਉਣਗੇ, ਮੈਂ ਉੱਤੇ ਖਰਾ ਉਤਰਾਂਗਾ।
ਹਾਂਜੀ, ਹਾਂਜੀ,
ਮੈਂ ਕਿਸੇ ਟਿਕਟ ਦੇ ਲਾਲਚ ਦੇ ਵਿੱਚ ਸੇਵਾ ਨਹੀਂ ਕਰਦਾ, ਮੈਂ ਤਾਂ ਆਪਣੇ ਭੈਣ ਭਰਾਵਾਂ ਦੀ ਸੇਵਾ ਕਰਦਾ ਹਾਂ। ਕਰੋਨਾ ਕਾਲ 'ਚ ਤੁਸੀਂ ਮੇਰੇ ਨਾਲ ਰਹੇ ਜੇ, ਦੀਨਾਨਗਰ ਹਲਕੇ 'ਚ ਵੀ।
ਜੀ ਜੀ, ਹਾਂਜੀ।
ਇਸ ਕਰਕੇ ਵਫਾਦਾਰੀ ਜਿਹੜੀ ਆ ਉਹ ਖੂਨ ਦੇ ਵਿੱਚ ਹੁੰਦੀ ਹੈ।
ਜੀ ਜੀ ਜੀ।
ਜੇ ਪਾਰਟੀ ਦੇ ਪ੍ਰਤੀ ਤੁਹਾਡੀ ਵਫਾਦਾਰੀ ਨਹੀਂ ਹੈਗੀ ਤਾਂ ਫਿਰ ਵਰਕਰਾਂ ਦੇ ਪ੍ਰਤੀ ਵਫਾਦਾਰ ਹੋਣ ਦਾ ਵੀ ਕੋਈ ਐਡਾ ਸਬੂਤ ਨਹੀਂ ਮਿਲਦਾ।
ਸੋ ਠੀਕ ਹੈ, ਤੁਸੀਂ ਇੱਕ ਨਾ ਸ਼ਬਦ ਵਰਤਿਆ ਮੁੱਠੀ ਭਰ ਦਾ, ਕਿ ਮੁੱਠੀ ਭਰ ਕੁਝ ਲੋਕ ਹੁੰਦੇ ਆ, ਉਹ ਭੁਲੇਖਾ ਪਾ ਦਿੰਦੇ ਇਹਨਾਂ ਲੋਕਾਂ ਨੂੰ ਕਿ ਸ਼ਾਇਦ ਕਿ ਤੁਹਾਡੀ ਜਿਹੜੀ ਜਿੱਤ ਆ ਯਕੀਨੀ ਆ। ਅਤੇ ਜੇਕਰ ਅਜਿਹੇ ਲੋਕਾਂ ਦੀ ਗੱਲ ਕਰੀਏ ਦਲ ਬਦਲੂਆਂ ਦੀ, ਅਤੇ ਮੁੱਠੀ ਭਰ ਜਿਹੜੇ ਲੋਕ ਆ ਉਹਨਾਂ ਨੇ ਅਜਿਹਾ ਭੁਲੇਖਾ ਜਿਹੜਾ ਪਾਇਆ ਹੁੰਦਾ ਵਾ ਉਸ ਲੀਡਰ ਨੂੰ ਜੋ ਦਲ ਬਦਲ ਕੇ ਦੂਸਰੀ ਪਾਰਟੀ 'ਚ ਜਾਂਦਾ, ਅਤੇ ਉਹਦਾ ਨਤੀਜਾ ਜਿਹੜਾ ਜਦੋਂ ਸਾਹਮਣੇ ਆਉਂਦਾ ਨਾ, ਉਹ ਉਹ ਲੋਕ ਨੇ ਜਿਹੜੇ ਹਲਕੇ ਦੇ ਲੋਕ ਵੀ ਐਸਾ ਕਰਾਰਾ ਜਵਾਬ ਦਿੰਦੇ ਨੇ ਕਿ ਉਹ ਆਪਣੀਆਂ ਜ਼ਮਾਨਤਾਂ ਤੱਕ ਵੀ ਨਹੀਂ ਬਚਾ ਸਕਦੇ।
ਇਸ ਤਰ੍ਹਾਂ ਜੀ ਤੁਸੀਂ ਦੇਖਿਆ ਹੀ ਆ ਹੁਣ ਵਾਲੀਆਂ ਵਿਧਾਨ ਸਭਾ ਹਲਕੇ ਦੀਆਂ ਚੋਣਾਂ ਦੇ ਵਿੱਚ ਵੀ ਮੇਰੇ gurdaspur ਜ਼ਿਲ੍ਹੇ 'ਚ ਜਾਂ ਇੱਧਰ ਉੱਧਰ ਜਿਹੜੇ ਵਰਕਰ ਬਦਲ ਕੇ ਪਾਰਟੀਆਂ ਗਏ ਨੇ, ਜਿਨ੍ਹਾਂ ਆਪਣੀ ਮਾਂ ਪਾਰਟੀ ਨੂੰ ਛੱਡਿਆ ਹੈ ਜਨਤਾ ਨੇ ਵੀ ਉਹਨਾਂ ਨੂੰ ਰੋਲ ਦਿੱਤਾ ਹੈ।
ਜੀ ਜੀ ਜੀ, ਜੀ,
ਉਹ ਚਾਹੇ ਪਿਛਲੇ ਸਮੇਂ 'ਚ ਮਿਨਿਸਟਰ ਰਹੇ ਹੋਣ, ਚਾਹੇ ਵੱਡੇ ਅਹੁਦਿਆਂ ਦੇ ਉੱਤੇ ਰਹੇ ਹੋਣ, ਪਾਰਟੀ ਜਿਹੜੀ ਆ ਉਹ ਮਾਂ ਹੈ।
ਹਾਂਜੀ,
ਜਿਹੜਾ ਮਾਂ ਦੇ ਨਾਲ ਵਫਾਦਾਰੀ ਨਹੀਂ ਕਰਦਾ, ਮਾਂ ਵੀ ਉਹਨੂੰ ਫਿਰ ਸਬਕ ਤਾਂ ਸਿਖਾਉਂਦੀ ਹੈ।
ਜੀ ਜੀ ਜੀ। ਸੋ ਜੇਕਰ ਫਿਊਚਰ ਦੀ ਗੱਲ ਕਰੀਏ ਤੇ ਲੋਕਾਂ ਦੇ ਵਿੱਚ ਫਿਰ ਇਹ ਵੀ ਜਿਹੜਾ ਯਕੀਨ ਉੱਡ ਜਾਂਦਾ, ਭਰੋਸਾ ਇਹੋ ਜਿਹੇ ਲੀਡਰਾਂ ਤੋਂ ਉੱਡ ਜਾਂਦਾ ਕਿ ਹੁਣ ਜਿਹੜੀ ਆਉਣ ਵਾਲੀ ਇਲੈਕਸ਼ਨ ਆ, ਪਤਾ ਨਹੀਂ ਕਿਹੜੀ ਪਾਰਟੀ ਵੱਲੋਂ ਇਹਨਾਂ ਦਲ ਬਦਲੂਆਂ ਵੱਲੋਂ ਜਿਹੜੀ ਆ ਹਲਕਾ ਇੰਚਾਰਜਾਂ ਵੱਲੋਂ ਲੜੀ ਜਾਊਗੀ। ਇਸ ਤਰ੍ਹਾਂ ਦੇ ਵੀ ਸਵਾਲ ਉੱਠਦੇ ਨੇ।
ਦੇਖੋ, ਕਰਨੀ ਤਾਂ ਸੇਵਾ ਹੈ।
ਜੀ ਜੀ ਜੀ।
ਜੇ ਤੇ ਤੁਸੀਂ ਰਾਜ ਦਾ ਮਨ ਬਣਾ ਕੇ ਆਏ ਜੇ, ਤਾਂ ਫਿਰ ਤਾਂ ਤੁਹਾਡੇ ਲਈ ਕਿਸੇ ਪਾਰਟੀ ਦੇ ਵਿੱਚ ਵੀ ਟਿਕਣਾ ਜਿਹੜਾ ਹੈ ਉਹ ਸੌਖਾ ਨਹੀਂ, ਕਿਉਂਕਿ ਜਨਤਾ ਦਾ ਵਿਸ਼ਵਾਸ ਜਿੱਤਣ ਦੀ ਗੱਲ ਹੈ, ਇਹ ਸੇਵਾ ਹੈ।
ਜੀ ਜੀ, ਸੌਖਾ ਨਹੀਂ ਹੈ, ਜੀ ਜੀ ਜੀ।
ਸਾਡੇ ਪਾਰਟੀ ਦੇ ਸਰਪ੍ਰਸਤ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹ ਸੇਵਾ ਦੇ ਸਿਰ ਤੇ ਪੰਜ ਵਾਰ ਮੁੱਖ ਮੰਤਰੀ ਬਣੇ।
ਹਾਂਜੀ ਹਾਂਜੀ, ਜੀ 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 ਜੀ।
ਜੇ ਉਹ ਰਾਜ ਦੇ ਮਨ ਨਾ ਕਰਦੇ, ਤੁਸੀਂ ਦੇਖੋ ਯਾਦਗਾਰੀ ਮਿਸਾਲਾਂ ਉਹਨਾਂ ਦੀਆਂ ਨੇ ਪੰਜਾਬ ਦੇ ਵਿੱਚ ਯੂਨੀਵਰਸਿਟੀਆਂ ਤੋਂ ਲੈ ਕੇ, ਤੁਸੀਂ ਦੇਖੋ ਖੇਤੀਬਾੜੀ ਦੇ ਖੇਤਰ ਦੇ ਵਿੱਚ, ਟੈਕਸ ਟਰੈਕਟਰ ਦਾ ਮਾਫ ਕਰਾਇਆ ਜੱਟ ਦਾ ਗੱਡਾ ਕਹਿ ਕੇ, ਹਨਾ।
ਜੀ ਜੀ, ਜੀ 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 ਜੀ, ਜੀ ਜੀ, ਜੀ ਜੀ ਜੀ,
ਤੁਸੀਂ ਦੇਖੋ ਯੂਨੀਵਰਸਿਟੀਆਂ ਬਣਾਈਆਂ, ਇਨਫਰਾਸਟ੍ਰਕਚਰ ਜਿਹੜਾ ਜੋ ਅਕਾਲੀ ਸਰਕਾਰ ਨੇ ਬਣਾਇਆ ਵੇਖੋ ਅਕਾਲੀ ਜਿਹੜੀ ਹੈਗੀ ਜਮਾਤ ਜਿਹੜੀ ਹੈ ਨਾ, ਉਹ ਕਰਾਮਾਤ ਹੈ।
ਜੀ। ਜੀ ਜੀ ਜੀ।
ਗੁਰੂ ਘਰ ਤੋਂ ਇਹਨਾਂ ਨੂੰ ਜਿਹੜੀ ਆ ਤਾਕਤ ਮਿਲਦੀ ਆ।
ਜੀ ਜੀ।
ਇਹ ਇਸ ਕਰਕੇ ਅਕਾਲੀ ਜਿਹੜੀ ਜਮਾਤ ਹੈ ਉਹ ਕੰਮ ਕਰਨ ਵਾਲੀ, ਅਕਾਲੀਆਂ ਦਾ ਬੂਹਾ ਕੋਈ ਲੰਘ ਆਵੇ ਕਦੀ ਪੱਖਪਾਤ ਨਹੀਂ ਕਰਦੇ, ਹਮੇਸ਼ਾ ਇਨਸਾਫ ਕਰਦੇ ਨੇ।
ਜੇ ਤੁਸੀਂ ਸੜਕੀ ਤੰਤਰ ਵੱਲ ਧਿਆਨ ਮਾਰੋ, ਇਨਫਰਾਸਟ੍ਰਕਚਰ ਵੱਲ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਆ, ਸ਼ਮਸ਼ਾਨ ਘਾਟ ਨੂੰ ਜਾਣ ਵਾਲੇ ਰਾਹ, ਚਾਹੇ ਇੱਟਾਂ ਦੇ ਖੜਵੰਜੇ ਹੀ ਲਾਈਏ, ਗੁਰਦੁਆਰਾ ਸਾਹਿਬ ਨੂੰ ਜਾਣ ਵਾਲੇ ਰਾਹ, ਮੰਦਰਾਂ ਨੂੰ ਜਾਣ ਵਾਲੇ ਰਾਹ ਤੇ ਸਕੂਲਾਂ ਨੂੰ ਜਾਣ ਵਾਲੇ ਰਾਹ, ਇਹ ਪਹਿਲਾਂ ਪੱਕੇ ਕੀਤੇ ਜਾਂਦੇ ਨੇ।
ਜੀ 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 ਜੀ।
ਹੁਣ ਜੇ ਤੁਹਾਡੇ ਤੁਹਾਡੇ ਹਲਕੇ ਦੀ ਗੱਲ ਕਰੀਏ, ਜਿੱਥੇ ਗੁਰਾਇਆ ਸਾਹਿਬ ਤੁਹਾਡਾ ਘਰ ਹੈ ਦੀਨਾਨਗਰ ਹਲਕੇ ਦੇ ਵਿੱਚ, ਸ਼ਹੀਦ ਮਾਤਾ ਸੁੰਦਰੀ ਗੁਰਦੁਆਰਾ ਸਾਹਿਬ ਨੂੰ ਜਾਣ ਵਾਲੀ ਸੜਕ ਦਾ ਕੀ ਹਾਲ ਆ?
ਜੀ, ਬਹੁਤ ਬੁਰੇ ਹਾਲ ਆ ਜੀ।
ਪੰਡੋਰੀ ਇੱਕ ਹਿੰਦੂਆਂ ਦਾ ਬਹੁਤ ਵੱਡਾ ਉੱਥੇ ਪੰਡੋਰੀ ਧਾਮ ਮੰਦਿਰ ਹੈ, ਉਸ ਸੜਕ ਦਾ ਕੀ ਹਾਲ ਹੈ?
ਜੀ। ਉੱਥੇ ਤੇ ਟੋਇਆਂ ਨਾਲ ਭਰੀ, ਉੱਥੇ ਤਾਂ ਸਮਝ ਨਹੀਂ ਆਉਂਦੀ ਕਿ ਇਹ ਸੜਕ ਦੇ ਵਿੱਚ ਟੋਏ ਆ ਕਿ ਟੋਇਆਂ 'ਚ ਸੜਕ ਆ।
ਤੇ ਇੱਕ ਗੱਲ ਦੇਖੋ, ਇੱਦਾਂ ਹੀ ਜੇ ਕਿਸੇ ਬੰਦਾ ਮਾਖਨਪੁਰ ਤੋਂ ਲੈ ਕੇ ਮਝੀਰੀ ਤੱਕ ਆਵੇ ਤੇ ਉਹ ਦੇਖ ਲੇ ਕਿ ਸਰਕਾਰ ਦੀ ਮੰਤਰੀ ਦਾ ਹਲਕਾ ਹੈ, ਮੰਤਰੀ ਦੇ ਹਲਕੇ 'ਚ ਮੰਤਰੀ ਦੀ ਕੀ ਕਾਰਗੁਜ਼ਾਰੀ ਆ, ਬਾਹਰ ਜੋ ਮਰਜ਼ੀ ਕਹਿੰਦੇ ਹੋਣ।
ਜੀ ਜੀ ਜੀ,
ਮੈਂ ਕਹਿੰਦਾ ਕਿਸੇ ਦਿਨ ਤੁਸੀਂ ਘਰੋਂ ਅੱਧਾ ਕੁ ਕਿਲੋ ਦਹੀਂ ਖਾ ਕੇ ਮਾਖਨਪੁਰ ਤੋਂ ਲੈ ਕੇ ਉੱਥੋਂ ਤੱਕ ਆਓ, ਮੱਖਣ ਤੁਹਾਡੇ ਮੈਂ ਕਹਿੰਦਾ ਮੂੰਹ ਭਰ ਜਾਏਗਾ ਮੱਖਣ ਨਾਲ, ਇੱਦਾਂ ਦੀ ਸੜਕ ਹੈ ਉਹ।
ਜੀ। ਠੀਕ ਹੈ, ਕਹਿਣ ਦਾ ਮਤਲਬ ਮੱਖਣ ਦੇ ਵਿੱਚੋਂ ਹੀ ਉੱਥੇ ਰਿੜਕ ਰਿੜਕ ਕੇ ਟੋਇਆਂ ਦੇ ਵਿੱਚ ਜਿਹੜਾ ਦਹੀਂ ਦੇ ਵਿੱਚੋਂ ਮੱਖਣ ਬਣ ਸਕਦਾ,
ਮੱਖਣ ਬਣ ਜਾਏਗਾ, ਇੱਦਾਂ ਦੀਆਂ ਸੜਕਾਂ ਨੇ।
ਹਾਂ
ਇਸ ਸਰਕਾਰ ਨੇ, ਆਪ ਸਰਕਾਰ ਨੇ ਪੰਜਾਬ ਨੂੰ ਜਿੱਥੇ ਲੁੱਟਿਆ ਕੁੱਟਿਆ, ਰੱਜ ਕੇ ਘਾਣ ਕੀਤਾ, ਪੈਸੇ ਲਾਏ ਕਿੱਥੇ ਨੇ ਇਹਨਾਂ ਨੇ? ਪੈਸੇ ਲੁੱਟ ਕੇ ਦਿੱਲੀ ਜਾਂਦੇ ਰਹੇ ਨੇ, ਉੱਥੋਂ ਵੀ ਲੋਕਾਂ ਨੇ ਨਕਾਰ ਕੇ ਭੇਜਿਆ ਹੈ।
ਹਾਂਜੀ।
ਹੁਣ ਪੰਜਾਬ ਦੀ ਜਨਤਾ ਇਹਨਾਂ ਨੂੰ ਨਕਾਰ ਕੇ ਭੇਜੇਗੀ। ਭੋਏ ਹਲਕੇ ਦੇ ਵਿੱਚ ਆਪ ਦੀ ਬੜੀ ਤਗੜੀ ਹਾਰ ਹੋਏਗੀ, ਸ਼੍ਰੋਮਣੀ ਅਕਾਲੀ ਦਲ ਉੱਥੇ ਜਿੱਤੇਗੀ। ਮੈਂਬਰਸ਼ਿਪ ਦਿਨ ਤੋਂ ਦਿਨ ਵਾਰ ਚੱਲ ਰਹੀ ਆ, ਲੋਕ ਅੰਦਰ ਦੱਬੀ ਜ਼ਬਾਨ 'ਚ।
ਨਹੀਂ, ਭੋਏ ਹਲਕੇ ਤੋਂ ਹਾਰ ਹੋਏਗੀ ਤੇ ਇਹਦਾ ਮਤਲਬ ਬਾ- ਬਾਕੀ ਪੰਜਾਬ ਫਤਿਹ ਕਰ ਜੇਗੀ।
ਬਾਕੀ ਪੰਜਾਬ ਜਿਹੜੀ ਆ ਉੱਥੋਂ ਵੀ ਹਾਰ ਹੋਏਗੀ, ਸਾਰੇ ਪੰਜਾਬ 'ਚੋਂ ਹਾਰ ਹੋਏਗੀ। ਦੀਨਾਨਗਰ 'ਚ ਤੁਸੀਂ ਆਪ ਅੱਜ ਬੈਠੇ ਜੇ, ਦੱਸੋ ਤੁਹਾਡੇ ਉੱਥੇ ਦੀਨਾਨਗਰ ਹਲਕਾ ਇੰਚਾਰਜ ਦੀ ਕੀ ਕਾਰਗੁਜ਼ਾਰੀ?
ਉੱਤੇ ਸਾਹਮਣੇ ਹੀ ਹੈ ਜੀ, ਕਿਉਂਕਿ ਜੋ
ਤੁਹਾਡੀਆਂ ਨਿੱਤ ਦੀਆਂ ਮੈਂ ਖਬਰਾਂ ਜਿਹੜੀਆਂ ਉੱਥੇ ਪੜ੍ਹਦਾ ਹਾਂ ਕਿ ਦੀਨਾਨਗਰ 'ਚ ਕੀ ਆ।
ਜੀ ਜੀ
ਇੱਦਾਂ ਹੀ ਤੁਸੀਂ gurdaspur 'ਚ ਦੇਖ ਲਓ, ਪੂਰੇ ਸਾਡੇ ਜ਼ਿਲ੍ਹਾ ਪਠਾਨਕੋਟ gurdaspur 'ਚ ਆਪ ਸਰਕਾਰ ਦਾ ਤੇ ਕੋਈ ਐਡਾ ਵਜੂਦ ਨਹੀਂ ਹੈ।
ਜੀ ਜੀ
ਇੱਥੋਂ ਤੇ ਆਪ ਸਰਕਾਰ ਜਿਹੜੀ ਆ ਉਹ ਤੇ ਬਾਕੀ ਪੂਰੇ ਪੰਜਾਬ 'ਚ ਵੀ ਮੋਹ ਭੰਗ ਹੋ ਗਿਆ ਹੈ ਤੇ ਕਾਂਗਰਸ ਵਿਚਾਰੀ ਜ਼ੀਰੋ ਹੋ ਗਈ ਹੈ ਦਿੱਲੀ 'ਚ, ਉਹਦੀ ਹਵਾ ਪੰਜਾਬ 'ਚ ਵੀ ਪੈ ਗਈ ਹੈ।
ਜੀ ਜੀ ਜੀ
ਲੋਕ ਆਉਣ ਵਾਲੇ ਸਮੇਂ ਦੇ ਵਿੱਚ ਚਾਹੁੰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣ ਕੇ ਆਉਣ ਤੇ ਜਿਹੜੀ ਵਿਕਾਸ ਕਾਰਜਾਂ ਦੀ ਟ੍ਰੇਨ ਰੁਕੀ ਹੈ, ਜਿਹੜੀ ਪੰਜਾਬ ਦੀ ਵਿਕਾਸ ਕਾਰਜਾਂ ਦੀ ਟ੍ਰੇਨ ਰੁਕੀ ਹੈ, ਯਾਦਗਾਰਾਂ ਬਣਨ ਵਾਲੀਆਂ ਨੇ ਅਜੇ। ਪੰਜਾਬ ਦੇ ਵਿੱਚ ਹੋਰ ਮਸਲੇ ਬੜੇ ਨੇ। ਪੰਜਾਬ, ਪੰਜਾਬੀਅਤ ਤੇ ਪੰਜਾਬੀਆਂ ਦੀ ਆਵਾਜ਼, ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪਾ ਕੇ ਜਿਤਾਉਣਗੇ ਤੇ ਫਿਰ ਗੁਰਾਇਆ ਸਾਹਿਬ ਤੁਹਾਡੇ ਕੋਲ ਇੰਟਰਵਿਊ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਤੁਸੀਂ ਜਿਹੜੇ ਸਾਨੂੰ ਤਿੱਖੇ ਸਵਾਲ ਕਰਦੇ ਜੇ। ਦੇਖੋ, ਅਸੀਂ ਜਿਹੜੇ ਆ ਇਹ ਜਿਹੜੀ ਅਕਾਲੀ ਦਲ ਜਮਾਤ ਹੈ ਨਾ, ਅਕਾਲੀ, ਇਹ ਖਤਮ ਨਹੀਂ ਹੋਣੀ।
ਹਾਂਜੀ ਹਾਂਜੀ।
ਇਹ ਕਈ ਲੋਕਾਂ ਨੂੰ, ਵਰਕਰਾਂ ਨੂੰ ਭੁਲੇਖਾ ਲੱਗ ਗਿਆ, ਜਿਹੜੇ ਬਦਲਦੇ ਨੇ ਪਾਰਟੀਆਂ, ਇੱਧਰ ਉੱਧਰ ਜਾਂਦੇ ਨੇ, ਮੁੜ ਕੇ ਇਹਨਾਂ ਨੇ ਆਉਣਾ ਸਾਡੇ ਕੋਲ ਜੀ ਮੇਰਾ ਦਾਦਾ ਅਕਾਲੀ ਸੀ, ਮੇਰਾ ਪੜਦਾਦਾ ਅਕਾਲੀ ਸੀ, ਹਨਾ। ਇਹ ਜਦੋਂ ਹਵਾ ਚੱਲਣੀ ਹੈ ਨਾ ਅਕਾਲੀ ਦਲ ਦੀ, ਤੁਹਾਨੂੰ ਇੱਧਰ ਨੀਲੀਆਂ ਪੱਗਾਂ ਦੇ ਸਾਰੇ ਅਕਾਲੀ ਲੱਭਣੇ ਨੇ। ਇਹ ਭੋਆ ਹਲਕਾ ਦੀਨਾਨਗਰ ਹਲਕੇ ਤੋਂ ਲੈ ਕੇ ਅਬੋਹਰ ਤੱਕ ਤੁਹਾਨੂੰ ਅਕਾਲੀ ਦਲ ਅਕਾਲੀ ਦਲ ਹੀ ਲੱਭਣਾ।
ਜੀ ਜੀ
ਲੋਕਾਂ ਦੇ ਅੰਦਰ ਹੈ ਅਕਾਲੀ ਦਲ, ਅਕਾਲੀ ਦਲ ਦਾ ਵੀ ਲੋਕਾਂ ਦੇ ਅੰਦਰ ਹੈ, ਸਿਰਫ ਹੁਣ ਰੁੱਖ ਲੱਗਣ ਦੀ ਲੋੜ ਹੈ।
ਸੋ ਇਹ ਸਨ ਰਵੀ ਮੋਹਨ ਜੀ, ਜਿਨ੍ਹਾਂ ਨੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਰਾਜਕਾਲ ਦੌਰਾਨ ਜਿਹੜੇ ਵਿਕਾਸ ਕਾਰਜ ਸੀ, ਉਹਨਾਂ ਦਾ ਕਹਿਣਾ ਕਿ ਜੋ ਵਿਕਾਸ ਕਾਰਜਾਂ ਦੀ ਟ੍ਰੇਨ ਸੀ ਉਹ ਭਵਿੱਖ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਦੁਬਾਰਾ ਜੇ ਸਰਕਾਰ ਲੋਕ ਬਣਾਉਂਦੇ ਨੇ ਤੇ ਉਹ ਟ੍ਰੇਨ ਉਸੇ ਤਰ੍ਹਾਂ ਹੀ ਜਿਹੜੀ ਆ ਵਿਕਾਸ ਕਾਰਜਾਂ ਦੀ ਜਿਹੜੀ ਆ ਉਹ ਦੌੜੇਗੀ। ਉੱਥੇ ਹੀ ਉਹਨਾਂ ਨੇ AamAadmiParty ਦੇ ਤਿੰਨ ਸਾਲਾਂ ਰਾਜਕਾਲ ਦੌਰਾਨ ਖਾਸ ਕਰਕੇ ਵਿਧਾਨ ਸਭਾ ਹਲਕਾ ਭੋਆ ਤੇ ਵਿਧਾਨ ਸਭਾ ਹਲਕਾ ਦੀਨਾਨਗਰ ਤੇ ਜਿਹੜੇ ਹਲਕਾ ਇੰਚਾਰਜ ਨੇ ਜਾਂ ਉੱਥੋਂ ਦੇ ਭੋਆ ਦੇ ਜਿਹੜੇ ਮੰਤਰੀ ਨੇ, ਉਹਨਾਂ ਤੇ ਜਿਹੜੇ ਨੇ ਤਿੱਖੇ ਸਵਾਲ ਚੁੱਕੇ ਨੇ। ਸੜਕੀ ਤੰਤਰ ਨੂੰ ਲੈ ਕੇ, ਬੁਨਿਆਦੀ ਸਹੂਲਤਾਂ ਨੂੰ ਲੈ ਕੇ ਉਹਨਾਂ ਦਾ ਕਹਿਣਾ ਕਿ ਬੁਰਾ ਹਾਲ ਤੇ ਬਾਂਕੇ ਦਿਹਾੜੇ ਨੇ ਲੋਕਾਂ ਦੇ, ਲੋਕਾਂ ਦੇ ਪਿੰਡ ਪੱਧਰ ਤੱਕ ਅਜੇ ਅਜੇ ਤੱਕ ਜਿਹੜੀਆਂ ਨੇ ਬੁਨਿਆਦੀ ਸਹੂਲਤਾਂ ਜਿਹੜੀਆਂ ਉਹ ਨਹੀਂ ਪੁੱਜ ਸਕੀਆਂ। ਇਸ ਤੋਂ ਇਲਾਵਾ ਮੈਂਬਰਸ਼ਿਪ ਦੀ ਉਹਨਾਂ ਵੱਲੋਂ ਗੱਲ ਕੀਤੀ ਗਈ ਹੈ ਕਿ ਭੋਆ ਹਲਕਾ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਹੈ ਧੜਾ ਧੜ ਜਾਰੀ ਹੈ। ਲੋਕਾਂ ਵੱਲੋਂ ਜਿਹੜਾ ਭਾਰੀ ਜਿਹੜਾ ਉਹ ਫਤਵਾ ਮਿਲ ਰਿਹਾ ਮੈਂਬਰਸ਼ਿਪ ਨੂੰ ਲੈ ਕੇ। ਉੱਥੇ ਹੀ ਉਹਨਾਂ ਦੀ ਗੱਲਾਂ ਬਾਤਾਂ ਤੋਂ ਜ਼ਾਹਿਰ ਹੈ ਕਿ ਬੜੀ ਬੇਬਾਕੀ ਦੇ ਨਾਲ ਜਿਵੇਂ ਉਹਨਾਂ ਦੇ ਅੰਦਰ ਪੂਰਾ ਜਨੂਨ ਚਿਹਰੇ ਦੇ ਉੱਪਰ ਅੱਜ ਵੀ ਨਜ਼ਰ ਆ ਰਿਹਾ, ਕਿਉਂਕਿ ਕਹਿੰਦੇ ਜਦੋਂ ਪਾਰਟੀ ਦਾ ਸਮਾਂ ਮਾੜਾ ਹੋਵੇ ਨਾ ਤੇ ਜਿਹੜਾ ਲੀਡਰ ਪੂਰਾ ਸਟੈਂਡ ਰੱਖੇ, ਮਾੜੇ ਸਮੇਂ ਦੇ ਵਿੱਚ ਵੀ ਪਾਰਟੀ ਦੇ ਨਾਲ ਚਟਾਨ ਬਣ ਕੇ ਇੱਕ ਵਫਾਦਾਰ ਸਿਪਾਹੀ ਬਣ ਕੇ ਜਿਹੜਾ ਉਹ ਨੱਕ ਦੀ ਸੇਧ 'ਤੇ ਤੁਰਿਆ ਰਹੇ, ਤੇ ਉਹ ਜਿਹੜੇ ਪਾਰਟੀ ਦੇ ਕੌਮੀ ਲੀਡਰ ਹੁੰਦੇ ਨੇ, ਸੀਨੀਅਰ ਲੀਡਰ ਹੁੰਦੇ ਨੇ, ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਅਜਿਹੇ ਹਲਕਾ ਇੰਚਾਰਜ ਦੀ, ਅਜਿਹੇ ਜਿਹੜੇ ਲੀਡਰ ਹੈਗੇ ਨੇ ਮਿਹਨਤੀ, ਜਿਹੜੇ ਦਿਨ ਰਾਤ ਮਿਹਨਤ ਕਰਕੇ ਪਾਰਟੀ ਦੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਦੇ ਨੇ, ਪਾਰਟੀ ਦੇ ਵਿਸਤਾਰ ਨੂੰ ਜਿਹੜਾ ਵਾ ਪ੍ਰਚਾਰ ਅਤੇ ਜਿਹੜਾ ਵਿਸਤਾਰ ਉਹਨੂੰ ਵਧਾਉਂਦੇ ਨੇ। ਸੋ ਜੋ ਲੀਡਰ ਨੇ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਉਹਨਾਂ ਦੀ ਇੱਜ਼ਤ, ਮਾਣ, ਸਨਮਾਨ ਜਿਹੜਾ ਜੋ ਮੈਰਿਟ ਬਣਨੀ ਜਿਹੜੀ ਆ ਸੁਭਾਵਿਕ ਹੁੰਦੀ ਆ। ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਕਿ ਜਿਹੜੇ ਦਲ ਬਦਲੂ ਲੀਡਰ ਹੁੰਦੇ ਨੇ, ਦਲ ਬਦਲੂ ਹਲਕਾ ਇੰਚਾਰਜ ਹੋਵੇ ਚਾਹੇ ਦਲ ਬਦਲੂ ਕੋਈ ਵੀ ਲੀਡਰ ਹੋਵੇ, ਜਿਹੜੇ ਹਾੜੀ ਸੌਣੀ ਜਿਹੜੇ ਪਾਰਟੀ ਬਦਲਦੇ ਰਹਿੰਦੇ ਨੇ ਤੇ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਆਉਣ ਵਾਲੇ ਇਸ ਵਾਰ ਜੇ ਕਿਸੇ ਨੇ ਬਹੁਜਨ ਸਮਾਜ ਪਾਰਟੀ ਵੱਲੋਂ ਚੋਣ ਲੜੀ ਆ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜੀ ਆ ਜਾਂ ਕਾਂਗਰਸ ਵੱਲੋਂ, ਤੇ ਅਗਲੀ ਵਾਰੀ ਉਹ ਕਿਹੜੀ ਪਾਰਟੀ ਦਾ ਝੰਡਾ ਚੁੱਕ ਕੇ ਆ ਜਾਵੇਗਾ। ਇਸ ਕਰਕੇ ਜਿਹੜੇ ਵੋਟਰ ਸਪੋਰਟਰ ਹੁੰਦੇ ਨੇ ਉਹ ਨਿਰਾਸ਼ਾ ਵੱਲ ਜਿਹੜੇ ਨੇ ਧੱਕੇ ਜਾਂਦੇ ਨੇ ਤੇ ਇਹਨਾਂ ਲੀਡਰਾਂ ਦਾ ਜਿਹੜਾ ਕਿਰਦਾਰ ਹੁੰਦਾ ਦਲ ਬਦਲੂਆਂ ਦਾ ਇਸ ਕਦਰ ਤੱਕ ਗਿਰ ਜਾਂਦਾ ਕਿ ਪਿੰਡ ਪੱਧਰ ਦੀ ਜਿਹੜੀ ਪੰਚਾਇਤ ਦੀ ਚੋਣ ਹੁੰਦੀ ਹੈ, ਪੰਚਾਇਤ ਦੀ ਚੋਣ ਜਿਹੜੀ ਹੈ ਲੜਨ ਤੋਂ ਵੀ ਜਿਹੜੇ ਨੇ ਉਹ ਗੁਰੇਜ਼ ਕਰਦੇ ਨੇ, ਕਿਉਂਕਿ ਆਪਣੇ ਵਜੂਦ ਦਾ ਪਤਾ ਹੁੰਦਾ ਕਿ ਪਿੰਡ ਦੀ ਉਹ ਸਰਪੰਚੀ ਵੀ ਨਹੀਂ ਕੱਢ ਸਕਦੇ। ਤੇ ਗੱਲਾਂ ਜਿਹੜੀਆਂ ਨੇ ਐਮ ਐਲ ਏ ਬਣਦੀਆਂ ਜਾਂ ਸੁਪਨੇ ਜਿਹੜੇ ਨੇ ਐਮ ਐਲ ਏ ਬਣਦੇ ਜਿਹੜੇ ਲੈਂਦੇ ਨੇ, ਉਹ ਜ਼ਿੰਦਗੀ ਦੇ ਵਿੱਚ ਕਦੀ ਵੀ ਜਿਹੜੇ ਉਹ ਪੂਰੇ ਨਹੀਂ ਹੋ ਸਕਦੇ। ਉਹ ਸੁਪਨੇ ਤਾਂ ਹੀ ਪੂਰੇ ਹੋ ਸਕਦੇ ਆ ਜੇ ਰਵੀ ਮੋਹਨ ਵਰਗੇ ਜਿਹੜੇ ਦ੍ਰਿੜ ਵਿਸ਼ਵਾਸ ਦੇ, ਪਾਰਟੀ 'ਤੇ ਭਰੋਸਾ ਰੱਖਣ ਵਾਲੇ, ਪਾਰਟੀ ਦੇ ਨਾਲ ਜਿਹੜੇ ਆ ਪੂਰਾ ਸਟੈਂਡ ਰੱਖ ਕੇ ਚੱਲਣ ਵਾਲੇ, ਜਿਹੜੇ ਕਹਿੰਦੇ ਸਿਆਣੇ ਕਹਿੰਦੇ ਨੇ ਕਿ ਸਾਈਕਲ ਦਾ ਵੀ ਜਿਹੜਾ ਸਟੈਂਡ ਹੁੰਦਾ, ਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਦਲ ਬਦਲੂ ਜਿਹੜੇ ਲੀਡਰ ਨੇ ਉਹਨਾਂ ਦਾ ਸਾਈਕਲ ਜਿੰਨਾ ਵੀ ਸਟੈਂਡ ਨਹੀਂ ਹੁੰਦਾ। ਇਸ ਕਰਕੇ ਉਹਨਾਂ ਨੂੰ ਫਿਊਚਰ ਦੇ ਵਿੱਚ ਆਪਣੇ ਅੰਦਰ ਝਾਤੀ ਮਾਰ ਕੇ ਸੋ ਰਵੀ ਮੋਹਨ ਵਰਗੇ ਜਿਹੜੇ ਲੀਡਰ ਨੇ ਇਹਨਾਂ ਤੋਂ ਕੋਈ ਨਾ ਕੋਈ ਸੇਧ ਲੈਣੀ ਚਾਹੀਦੀ ਹੈ, ਇਹਨਾਂ ਤੋਂ ਕੋਈ ਨਾ ਕੋਈ ਸਿੱਖਿਆ ਲੈਣੀ ਚਾਹੀਦੀ ਹੈ ਕਿ ਜੇਕਰ ਲੰਬੀ ਰੇਸ ਦੇ ਘੋੜੇ ਬਣਨਾ, ਪਾਰਟੀ ਦੇ ਵਿੱਚ ਕੋਈ ਨਾ ਕੋਈ ਇੱਜ਼ਤ ਮਾਨ ਜਾਂ ਲੋਕਾਂ ਦੇ ਵਿੱਚ ਆਪਣਾ ਵਕਾਰ ਬਣਾਉਣਾ, ਤੇ ਉਹਨਾਂ ਨੂੰ ਰਵੀ ਮੋਹਨ ਵਾਂਗ ਆਪਣਾ ਸਪਸ਼ਟ ਸਟੈਂਡ ਜਿਹੜਾ ਉਹ ਸਭ ਤੋਂ ਪਹਿਲ ਦੇ ਆਧਾਰ ਤੇ ਰੱਖਣਾ ਪਊਗਾ, ਕਿਸੇ ਨਾ ਕਿਸੇ ਘੜੇ ਦੇ ਢੱਕਣ ਬਣ ਕੇ ਜਿਹੜਾ ਉਹ ਰਹਿਣਾ ਪਊਗਾ। ਸੋ ਹੁਣ ਤੱਕ ਲਈ ਇੰਨਾ ਹੀ। ਸੋ ਰਵੀ ਮੋਹਨ ਜੀ, ਨਿਰਲੇਪ ਟੀਵੀ ਨੂੰ ਇੰਨਾ ਸਮਾਂ ਦੇਣ ਵਾਸਤੇ ਧੰਨਵਾਦ ਹੈ। ਸੋ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਹੈ। ਫਿਰ ਕੋਈ ਹੋਰ ਐਪੀਸੋਡ ਲੈ ਕੇ ਹਾਜ਼ਰ ਹੋਵਾਂਗੇ। ਹੁਣ ਦਿਓ ਇਜਾਜ਼ਤ, ਧੰਨਵਾਦ ਜੀ।
ਧੰਨਵਾਦ, ਧੰਨਵਾਦ।